ਬਾਬਾ ਨੰਦ ਸਿੰਘ ਜੀ ਦਾ ਛੇ ਸੌ ਤਿਹੱਤਰਵਾਂ ਬਚਨ। ਗੁਰੂ ਕੋਲੋਂ ਮੰਗਣਾ ਕੀ ਹੈ? ਹੇ ਸਤਿਗੁਰੂ ਜੀ, ਮੇਰੀ ਬਾਂਹ ਫੜ ਲਵੋ। ਬਾਬਾ ਨੰਦ ਸਿੰਘ ਜੀ ਦਾ ਛੇ ਸੌ ਚੁਹੱਤਰਵਾਂ ਬਚਨ। ਪਰਮੇਸ਼ਰ ਹੰਕਾਰੀ ਦੀ ਅਰਦਾਸ ਕਦੇ ਕਬੂਲਦਾ ਨਹੀਂ ਤੇ ਸਿਮਰਨ ਵਾਲੇ ਦੀ ਟਾਲਦਾ ਨਹੀਂ। ਬਾਬਾ ਨੰਦ ਸਿੰਘ ਜੀ ਦਾ ਛੇ ਸੌ ਪਝੱਤਰਵਾਂ ਬਚਨ। ਦੁੱਖ ਅਤੇ ਸੁੱਖ ਕਰਮਾਂ ਕਰਕੇ ਹੀ ਮਿਲਦੇ ਹਨ, ਪਰ ਗੁਰਮੁਖ ਦੁੱਖ ਨੂੰ ਵੀ ਰਜ਼ਾ ਦਾ ਰੂਪ ਮੰਨ ਕੇ ਸੁੱਖ ਅਨੁਭਵ ਕਰਦਾ ਹੈ। ਬਾਬਾ ਨੰਦ ਸਿੰਘ ਜੀ ਦਾ ਛੇ ਸੌ ਛਿਹੱਤਰਵਾਂ ਬਚਨ। ਗੁਰੂ ਸਾਹਿਬ ਅੱਗੇ ਅਰਦਾਸ ਕਰੋ, ਸਾਡਾ ਇਮਤਿਹਾਨ ਨਾ ਲਵੋ, ਅਸੀਂ ਸਦਾ ਫੇਲ ਹਾਂ। ਬਾਬਾ ਨੰਦ ਸਿੰਘ ਜੀ ਦਾ ਛੇ ਸੌ ਸਤੱਤਰਵਾਂ ਬਚਨ। ਪਿਆਰ ਇੱਕ ਐਸਾ ਹਥਿਆਰ ਹੈ ਜੋ ਨਫ਼ਰਤ ਨੂੰ ਜੜ੍ਹੋਂ ਵੱਢ ਦਿੰਦਾ ਹੈ। ਬਾਬਾ ਨੰਦ ਸਿੰਘ ਜੀ ਦਾ ਛੇ ਸੌ ਅਠੱਤਰਵਾਂ ਬਚਨ। ਗੁਰਸਿੱਖ ਦਸਵੰਧ ਕੱਢਣਾ ਨਾ ਛੱਡੇ, ਔਖਾ ਵੇਲਾ ਜਲਦੀ ਨਿਕਲ ਜਾਂਦਾ ਹੈ। ਬਾਬਾ ਨੰਦ ਸਿੰਘ ਜੀ ਦਾ ਛੇ ਸੌ ਉਨਾਸੀਵਾਂ ਬਚਨ। ਅੱਜ ਜਿੰਨੇ ਸੁੱਖ ਮਾਣ ਰਹੇ ਹੋ, ਕਦੇ ਨਾਮ ਜਪਿਆ ਸੀ? ਜਿਹੜਾ ਅੱਜ ਨਾਮ ਜਪ ਰਹੇ ਹੋ, ਕਦੇ ਸੁੱਖ ਮਾਣੋਗੇ? ਬਾਬਾ ਨੰਦ ਸਿੰਘ ਜੀ ਦਾ ਛੇ ਸੌ ਅੱਸੀਵਾਂ ਬਚਨ। ਇੱਕ ਘੜੀ ਦਾ ਸਤਸੰਗ ਸੌ ਵਰ੍ਹਿਆਂ ਦੀ ਬੰਦਗੀ ਦੋਨੋਂ ਬਰਾਬਰ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।